ਕੱਲ ਇੱਕ ਕੋਟਲੀ ਪਿੰਡ ਦੇ ਵਿੱਚ ਜੋ ਮਰਡਰ ਹੋਇਆ ਸੀ, ਉਸ ਨੂੰ ਬਹੁਤ ਛੇਤੀ ਟਰੇਸ ਕਰਕੇ ਔਰ ਉਸਕੇ ਜੋ ਮੇਨ ਮੁਲਜ਼ਮ ਸੀ ਗੁਰਪ੍ਰੀਤ ਸਿੰਘ, ਉਸ ਨੂੰ ਵਿਦਇਨ 12 ਆਵਰਸ ਫੜਨੇ ਦੇ ਵਿੱਚ ਅਸੀਂ ਸਫਲਤਾ ਹਾਸਿਲ ਕੀਤੀ ਹੈਗੀ। ਜਦੋਂ ਵਾਰਦਾਤ ਹੋਈ, ਉਸਕੇ ਬਾਅਦ में ਸਾਡੇ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਮਾਨਸਾ, ਇੰਚਾਰਜ ਸੀਆਈਏ ਔਰ ਐਸਐਸ ਸਦਰ ਕੀ ਟੀਮ ਨੇ ਵੱਖ-ਵੱਖ ਟੀਮ ਬਣਾ ਕੇ ਔਰ ਹਰ ਐਂਗਲ ਤੇ ਅਸੀਂ ਕੰਮ ਕੀਤਾ ਹੈਗਾ। ਸੀਸੀਟੀਵੀ ਫੁਟੇਜ ਵਗੈਰਾ ਅਸੀਂ ਚੈੱਕ ਕੀਤੀ ਹੈਗੀ, ਜੋ ਹਿਊਮਨ ਇੰਟ ਹੈ ਉਸਕੇ ਬਿਹਾਫ 'ਤੇ ਵੀ ਅਸੀਂ ਵਰਕਆਊਟ ਕੀਤਾ। ਤੁਰੰਤ ਅਸੀਂ FIR number 211 under section 103, 190, 191 3 और 49 BNS और 25, 27, 54, 59 ਆਰਮਸ ਐਕਟ ਕੇ ਤਹਿਤ FIR ਦਰਜ ਕੀਤੀ ਹੈਗੀ। ਇਹਦੇ ਵਿੱਚ ਜੋ ਮਰਨ ਵਾਲਾ ਹੈਗਾ ਸੁਖਵਿੰਦਰ ਸਿੰਘ ਉਰਫ ਕਿੰਦਾ, इसके खिलाफ पहले भी 3 FIR register ਹੈਗੀ। ਬੇਸਿਕਲੀ ਜੋ ਵਜ੍ਹਾ ਰੰਜਿਸ਼ ਇਹ ਹੈਗਾ ਕਿ ਜੋ ਮਰਨ ਵਾਲਾ ਹੈਗਾ, ਉਸਨੇ ਜੋ ਹੁਣ ਜੋ ਅਸੀਂ ਜੋ ਅਕਿਊਜ਼ ਫੜਿਆ ਹੈਗਾ ਗੁਰਪ੍ਰੀਤ ਸਿੰਘ, ਉਸਕਾ ਜੋ ਅੰਕਲ ਹੈਗਾ ਕਰਨੈਲ ਸਿੰਘ, उसकी ਲੱਤਾਂ 2022 ਦੇ ਵਿੱਚ ਤੋੜੀ ਸੀ। उसके खिलाफ भी एक 307 का मुकदमा ऑलरेडी दर्ज ਸੀ, वो बेल पे आया हुआ ਸੀ। तो बेसिकली इस वजह रंजिश के करके और ये मर्डर इंसिडेंट हुआ हैगा। तो ये मानसा पुलिस की एक बहुत बड़ी कामयाबी है कि विद इन 12 आवर्स और इसका जो मेन दोषी ਨੇ ਫੜਨ ਦੇ ਵਿੱਚ ਅਸੀਂ ਸਫਲਤਾ ਹਾਸਿਲ ਕੀਤੀ ਹੈਗੀ। ਔਰ ਜੋ ਵਾਰਦਾਤ ਦੇ ਵਿੱਚ ਵਰਤਿਆ ਹੋਇਆ 45 ਬੋਰ ਪਿਸਟਲ ਹੈਗਾ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਔਰ ਵਾਰਦਾਤ ਦੇ ਵਿੱਚ ਜੋ ਯੂਜ਼ ਕੀਤੀ ਹੋਈ ਮੋਟਰਸਾਈਕਲ ਡਿਸਕਵਰ ਹੈਗੀ PB 10 CA 3203, ਉਹ ਵੀ ਅਸੀਂ ਰਿਕਵਰ ਕਰ ਲਈ।
ਸਰ, ਜਿਹੜਾ ਇਹ ਰਿਵਾਲਵਰ ਆ, ਲਾਇਸੈਂਸੀ ਜਾਂ ਗੈਰ ਲਾਇਸੈਂਸ?
ਬਿਲਕੁਲ ਜੀ, ਇਹ ਲਾਇਸੈਂਸ ਹੀ ਹੈਗਾ। ਜੋ ਅਸੀਂ ਮੁਲਜ਼ਮ ਫੜਿਆ ਹੈਗਾ ਗੁਰਪ੍ਰੀਤ ਸਿੰਘ, ਉਹਦੇ ਨਾਮ ਤੇ ਹੀ ਹੈਗਾ। इसका जो कैंसिलेशन वाला भी प्रोसेस ਅਸੀਂ साथ के साथ ही मूव करेंगे, ताकि अगर कोई ऑफेंस ਦੇ ਵਿੱਚ ਲਾਇਸੈਂਸੀ ਵੈਪਨ ਯੂਜ਼ ਕਰਦਾ ਹੈਗਾ ਤਾਂ उसको कैंसिल करवाएंगे।
ਕਿੰਨੇ ਫਾਇਰ ਹੋਏ ਸਰ?
देखो जी, ये इन्वेस्टिगेशन का पार्ट हैगा टोटल। वो इन्वेस्टिगेशन का ਅਸੀਂ ऑन फाइल लेके आएंगे, कितने फायर हुए हैगा।
ਕਿਹਨੇ ਚਲਾਈ?
ਮੇਨ ਮੁਲਜ਼ਮ ਜੋ ਅਸੀਂ ਫੜਿਆ ਹੈਗਾ ਗੁਰਪ੍ਰੀਤ, इसके बाद है फिर डिटेल इन्वेस्टिगेशन ਅਸੀਂ करेंगे। टोटल 6 इन्होंने बाई नेम FIR हुई है कि बाकी ਦਾ ਕੀ ਕੀ ਰੋਲ ਹੈਗਾ, उस हिसाब से ਅਸੀਂ ਫਰਦਰ ਇਨਵੈਸਟੀਗੇਸ਼ਨ करेंगे और वो बाद में रिवील की।
ਸਰ ਕਬ
ਟੋਟਲ ਕਿੰਨੇ ਬੰਦੇ ਸੀ ਤੇ ਕਿੰਨੇ ਜਿਹੜੇ ਗ੍ਰਿਫਤਾਰ ਕੀਤੇ ਇਸ ਮਾਮਲੇ 'ਚ?
टोटल जो 6 लोगों के खिलाफ इन्होंने पर्चा दर्ज करवाया ਹੈਗਾ। ਅਸੀਂ ਹੁਣ ਤੱਕ ਜੋ ਮੇਨ ਮੁਲਜ਼ਮ ਸੀ, ਜਿਸਨੇ ਫਾਇਰ ਕੀਤੇ ਸੀ, ਉਹ ਫੜ ਲਿਆ ਹੈਗਾ। ਹੁਣ ਅਸੀਂ ਇਹ ਫਰਦਰ ਇਨਵੈਸਟੀਗੇਸ਼ਨ में देखें ਕਿੰਨੇ ਬੰਦੇ ਐਕਚੁਅਲ ਦੇ ਵਿੱਚ ਸੀ, 6 ਸੀ ਜਾਂ ਕਮ ਸੀ ਜਾਂ ਜ਼ਿਆਦਾ ਸੀ, वो इन्वेस्टिगेशन का पार्ट है।
ਸਰ, ਕੋਈ ਪਤਾ ਲੱਗਿਆ ਸੀ ਵੀ ਕੁਲਵਿੰਦਰ ਕਿੰਦੇ ਦੇ ਬਾਪ ਦੀਆਂ ਵੀ ਉਂਗਲਾਂ ਇਹਨੇ ਕਿੰਦੇ ਨੇ ਉਹ ਆਰੋਪੀ ਦੇ ਬਾਪ ਦੀਆਂ ਉਂਗਲਾਂ ਵੱਢੀਆਂ ਸੀਗੀਆਂ।
ਦੂਸਰੇ ਉਹ ਜਿਹੜੇ ਮੁਲਜ਼ਮ ਨੇ ਉਹਨਾਂ ਦੇ।
हाँ, तो उसी रिगार्डिंग कह रहा हूँ, 307 का FIR जो 2 सितंबर 2022 की मौड़ थाने ਦੇ ਵਿੱਚ दर्ज हुई थी, उसी वजह रंजिश से ही ये वारदात को अंजाम देते हैं।
ਗੁਰਪ੍ਰੀਤ, ਕੀ ਲੋੜ ਪਈ ਸੀ ਤੈਨੂੰ ਇਸ ਤਰ੍ਹਾਂ ਬੇਰਹਿਮੀ ਨਾਲ ਕੁਲਵਿੰਦਰ ਕਿੰਦੇ ਨੂੰ ਆਪਦੇ ਸਾਥੀਆਂ ਨਾਲ ਜਿਹੜਾ ਕਤਲ ਕੀਤਾ? ਕੀ ਗੱਲ ਕੀ ਸੀ?
ਉਹਨਾਂ ਜੀ ਪਹਿਲਾਂ ਮਾਰਨ ਪੈ ਗਿਆ ਜੀ। ਪਹਿਲਾਂ ਵੀ ਮੇਰੇ ਤਾਏ ਦੀਆਂ ਲੱਤਾਂ ਬਾਹਾਂ ਵੱਢਤੀਆਂ ਸੀ ਉਹਨੇ। ਉਹ ਕਈ ਕੇਸਾਂ 'ਚ ਮਤਲਬ ਹੈਗਾ ਜੀ, ਤੇ ਮੈਨੂੰ ਐਂ ਸੀ ਮੇਰੇ ਵੀ ਸੱਟ ਮਾਰੂਗਾ ਜੀ, ਵੀ ਮੈਨੂੰ ਇਸ ਕਰਕੇ ਚਲਾਉਣਾ ਪਿਆ ਜੀ।
ਨਹੀਂ, ਉਹ ਤਾਂ ਬੱਸ ਸਟੈਂਡ ਤੇ ਖੜਾ ਸੀਗਾ, ਤੁਸੀਂ ਆ ਕੇ ਮੋਟਰਸਾਈਕਲ ਰੇਹੜੀ ਲੈ ਕੇ ਆ ਕੇ ਘੇਰ ਕੇ ਕੀਤਾ। ਕਿਉਂ ਇਹੋ ਜਿਹੀ ਨੌਬਤ ਕਿਉਂ ਆਈ?